ਆਹੋ ਆ ਵੱਡੀ ਹੈ ਥੋੜੀ ਜਿਹੀ ਅਕੇਲਾ। ਵੱਡੀ ਕਿੱਥੇ ਪੁੱਤ? ਜਮਾ ਸੈੱਟ ਹੈ।
ਟਾਈ ਵੀ ਲਾਈ ਅੱਜ।
ਐਂ ਤਾਂ ਹੁਣ ਖਿੱਚੇ ਤਾਂ ਹੋਊਗੀ ਮੋਢੇ ਉੱਤੇ, ਮੋਢੇ ਇੱਥੇ। ਤੂੰ ਵੀ ਲਵਾ ਲਾ।
ਮੇਰੇ ਤਾਂ ਫਾਈਲ ਹੈਗੀ ਆ।
ਹਾਂ, ਇਹ ਆਪਣੀ ਵੀਡੀਓ ਕਰਕੇ ਪੰਜ ਮਰੀਜ਼ ਹੋਰ ਤਿਆਰ ਹੋ ਗਏ ਹੈਗੇ।
ਠੀਕ ਹੈ, ਤੂੰ ਲਵਾ।
ਆਏ ਸੀ ਕੰਮ ਕਿਵੇਂ ਰਿਹਾ ਪਾਪੜ ਜੀ ਪ੍ਰੋਗਰਾਮ?
ਵਧੀਆ।
Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਤਿੰਨ ਸੌ ਸਤਾਈਵਾਂ ਦਿਨ। ਇਹ ਹੈ ਜੀ ਸਵੇਰ ਦਾ ਮਾਹੌਲ ਸਾਡੇ ਘਰ ਦਾ ਮਿੱਤਰੋ। ਝਾੜੂ ਲੱਗ ਰਿਹਾ ਹੈ ਪਸ਼ੂ ਖੁਰਲੀਆਂ ਤੇ, ਤੇ ਉੱਧਰੋਂ ਰੱਬ ਬਾਬੇ ਦੀ ਬਾਣੀ। ਮੁਰਗੇ ਨੇ ਬਾਂਗ ਵੀ ਦੇਤੀ ਗੱਗੂ ਦੇ ਨੇ।
ਫਿਰ ਆਪਾਂ ਸੋਚਿਆ ਮਿੱਤਰੋ, ਮੈਂ ਕਿਹਾ ਅੱਜ ਸੈਰ ਵੀ ਕਰੀ ਆਉਣੇ, ਗੇੜਾ ਕੱਢ ਆਉਣੇ। ਚੱਲ ਦੇਖੂ ਕਰਦਾ ਸੀ ਦੇਖੂ। ਹਨੇਰਾ ਬਹੁਤ ਹੁੰਦਾ ਸਵੇਰੇ ਸਵੇਰੇ ਬਈ, ਜਦੋਂ ਬਾਬੇ ਦੀ ਬਾਣੀ ਚੱਲਦੀ ਹੈ ਕੰਨਾਂ 'ਚ।
ਆ ਜਾ ਜੈਕੂ। ਚੱਲ ਮਿੱਤਰੋ, ਸੈਰ ਜੀ ਕਰਨ ਆਏ ਸੀ, ਸੈਰ ਕਰ ਗਿਆ ਅੱਜ ਆਪਾਂ। ਕਰਮਨ ਦੀ ਪੜ੍ਹਾਈ ਚੱਲ ਰਹੀ ਹੈ ਜੀ। ਕਰ ਲਿਆ ਕੰਮ? ਆ ਕੇ ਕਰਿਆ ਕਰ ਪੁੱਤਰੀ ਸਵੇਰੇ ਆ ਸਕੂਲੋਂ ਆਉਣ ਸਾਰੀ ਤਰ੍ਹਾਂ ਦਾ ਪੜ੍ਹ ਲਾ, ਹੋਰ ਲਾ ਲੈ, ਰਿਪੀਟ ਕਰ ਲਿਆ ਕਰ। ਕੱਟ ਦੇਗਾ ਸਾਰੇ ਜਵਾਕਾਂ ਨੂੰ ਪਿੱਛੇ ਹੁਣ? ਹਾਂ ਬਸ ਬਾਈ ਕਹਿੰਦਾ ਹਾਂ ਕੱਟ ਦੂੰਗਾ। ਤੀਜੀ ਵਾਰ ਮਿੱਤਰੋ ਮੋਟਰ ਕੱਲ੍ਹ ਰਾਮ ਗਿਆ ਸੀ ਕਹਿ ਤਾਂ। ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਬਹੁਤ ਚੱਲਿਆ ਸੀ ਮਿੱਤਰੋ ਇਹ ਗਾਣਾ ਵੀ ਹਰਜੀਤ ਹਰਮਨ ਦਾ। ਉਦੋਂ ਛੋਟੇ ਛੋਟੇ ਜਿਹੇ ਹੁੰਦੇ ਟੀਵੀਆਂ ਤੇ ਆਉਂਦਾ ਹੁੰਦਾ ਸੀ। ਬਹੁਤ ਘਸਾਇਆ ਡੱਕ ਤੇ ਵੀ ਰੀਲਾਂ ਜੀ ਤੇ। ਮਿੱਤਰਾਂ ਦਾ ਨਾਂ ਚੱਲਦਾ, ਪਤਾ ਨਹੀਂ ਉਹ ਕੈਸਟ ਸੀ, ਪਤਾ ਨਹੀਂ ਕਿਹੜੀ ਸੀ ਯਾਰ, ਉਹ ਚ ਸੀ। ਕੱਲ੍ਹ ਰਮਾਤਾ ਸੀ ਇੱਕ ਕਹਿ ਆਪਾਂ। ਅੱਜ ਲਾਈਟ ਆ ਗਈ ਸੀ ਅੱਠ ਵਜੇ ਨੂੰ, ਪਹਿਲਾਂ ਆ ਗਈ ਸੀ, ਨਹੀਂ ਆਉਂਦੀ ਹੁੰਦੀ ਆ ਸਾਢੇ ਅੱਠ, ਫਿਰ ਤਾਂ ਕਰਕੇ ਆਪਾਂ ਦੂਜੇ ਕਿਆਰੇ 'ਚ ਛੱਡਤਾ।
ਕਰਮਨ ਨੇ ਅੱਜ ਨਵੀਂ ਸ਼ਰਟ ਪਾਈ ਆ। ਕਰਮਨ ਥੋੜੀ ਜੀ ਉੱਚੀ ਕਾ, ਇੱਧਰ ਨੂੰ ਦਿਖਾਈ ਮਾੜਾ ਜਿਹਾ। ਲੈ ਮਿੱਤਰੋ, ਇਹ ਕਹੇ ਕਹੀ ਜਾਂਦਾ ਮੈਂ ਅਕੇ ਆਹੋ ਆ, ਵੱਡੀ ਆ ਥੋੜੀ ਜਿਹੀ ਅਕੇ। ਲੈ ਵੱਡੀ ਕਿੱਥੇ ਪੁੱਤ, ਜਮਾ ਸੈੱਟ ਆ।
ਟਾਈ ਵੀ ਲਾਈ ਆ।
ਐਂ ਤਾਂ ਹੁਣ ਖਿੱਚੇ ਤਾਂ ਹੋਊਗੀ, ਮੋਢੇ ਉੱਤੇ ਮੋਢੇ ਇੱਥੇ ਹੀ ਰੱਖਿਆ ਐ ਹੁੰਦਾ ਹੁੰਦਾ। ਫਿਰ ਉਹ ਬਾਹਲੀ ਉੱਚੀ ਐ ਤਾਂ ਫਿਰ ਬਾਹਲੀ ਉੱਚੀ ਪਹਿਲਾਂ ਵਾਲੀ ਉੱਚੀ ਸੀਗੀ। ਫਿਰ ਹੋਰ ਦੱਸੋ ਮਿੱਤਰੋ, ਕਿਉਂ ਵਰਦੀ ਤਾਂ ਫਿਰ ਮਾੜੀ ਜੀ ਬੱਚੇ ਦੀ ਵੱਡੀ ਵੀ ਚਾਹੀਦੀ ਹੁੰਦੀ ਪੁੱਤਰੀ। ਹੂੰ ਸੈੱਟ ਆ ਜਮਾ ਯਾਰ। ਕੱਲ ਨੂੰ ਦੂਜੀ ਵੀ ਪਾ ਦੀ ਫਿਰ, ਠੀਕ ਹੈ? ਜੇ ਐਂ ਲੱਗਦਾ ਤੈਨੂੰ।
ਫਿਰ ਚੱਲ ਪਏ ਸੀ ਮਿੱਤਰੋ ਆਪਾਂ ਦਵਾਈ ਜੀ ਦਵਾਉਣ ਮੋਤੀ ਚਾਚੇ ਉਹਨਾਂ ਨੂੰ, ਚਾਚੀ ਵਰਗਿਆਂ ਨੂੰ, ਮਾਸੀ ਵਰਗਿਆਂ ਨੂੰ। ਬਰਨਾਲੇ ਟਰਾਈਡੈਂਟ 'ਚੋਂ ਕੈਂਪ ਜਿਹਾ ਲੱਗਿਆ ਜਿਹੜਾ ਉੱਥੇ।
ਤੇ ਮਾੜੇ ਮਾੜੇ ਫਟ ਗਏ ਬੱਤੀਆਂ ਜਾਂ ਤੂੰ ਤਾਂ ਨਿਗਾਹ ਵੀ ਲੈਂਦੇ ਨੇ ਤੇ ਤਾਂ ਹੀ ਤੂੰ ਰੋਕ ਲੈ। ਪਰ ਮੋਟਰਸਾਈਕਲ ਕਿਵੇਂ ਖੜੇ ਆ? ਅੱਠ ਲੋਕ ਆਉਂਦੇ ਵੀ ਬਹੁਤ ਆ। ਇੱਧਰ ਗੱਡੀਆਂ ਖੜੀਆਂ ਨੇ। ਹਾਂ, ਉਹ ਉੱਥੇ ਖੜਾ ਦਿੰਦੇ ਜਮਾ ਕਹਾਂ ਜੀ। ਆਹ ਫੈਕਟਰੀ
ਉਹ ਟੈਂਟਾਂ 'ਚ ਹੋਣਗੇ।
ਹਾਂ, ਉਹ ਲੰਮਾ ਕੰਮ ਆ ਵੱਡਾ। ਉਹ ਸਕੂਲਾਂ ਵਾਲੇ ਬੱਚੇ ਵੀ ਫਿਰਦੇ ਨੇ ਅੱਜ। ਇੱਥੇ ਹੀ ਲਾਉਂਗਾ। ਚਲੋ ਵੀ
ਉਹ ਚੜੀ ਮਸਾਂ ਸੀ ਉੱਥੇ।
ਆ ਜਾਓ ਉੱਥੇ, ਆਹੋ ਕਰ ਦਿਓ ਸਿੱਧਾ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੱਥੇ ਕਿਵੇਂ ਕੀ ਕਰਨਾ।
ਚਲੋ, ਸਾਨੂੰ ਕੀ ਪਤਾ ਹਨਾ।
ਇਹਦੇ ਲੱਗੂ ਵੀ ਹਨਾ, ਤੜਕੇ ਠੰਡੇ ਤੇ ਲੱਗਦਾ ਹੁੰਦਾ ਆ। ਮੇਰੀ ਉਂਗਲ ਮੈਨੂੰ ਵੀ ਲੱਗਦਾ ਹੁੰਦਾ ਇਹ ਤਾਂ ਚੱਲ ਟੁੱਟੀ ਹੋਈ ਆ, ਮਰੋੜੀ ਗਈ।
ਕਿ ਉੱਥੇ ਲਾਉਂਦੇ ਜੀ ਟੋਕਣ ਜਾ
ਉਹ ਟੋਕਨ ਦਾ ਨਹੀਂ।
ਟੋਕਣ ਤੂੰ ਵੀ ਲਵਾ ਲਾ।
ਮੇਰੇ ਤਾਂ ਫਾਈਲ ਹੈਗੀ ਆ।
ਹਾਂ,
ਇਹ ਤੂੰ ਲਵਾ।
ਇਕੱਠ ਬਹੁਤ ਅੱਜ ਮਿੱਤਰੋ, ਕ੍ਰਿਸਚਨ ਹਸਪਤਾਲ ਦੇ ਟਰਾਈਡੈਂਟ ਗਰੁੱਪ ਵੱਲੋਂ। ਚਾਹ ਜੀ ਮਿੱਤਰੋ, ਪਾਪੜ ਨੇ ਉਹਨਾਂ ਨੂੰ ਫੜਾ ਦੇ ਬੁੜੀਆਂ ਨੂੰ।
ਦੇਖਣਾ ਔਖਾ ਬਣਦਾ ਯਾਰ।
ਚਾਚੀ ਉਹਨਾਂ ਨੂੰ ਫੜਾ ਦੇਗੇ।
ਲੈ ਫੜਾ।
ਭਰ ਲਾ।
ਆਹ ਫੜ ਯਾਰ ਫਾਈਲ ਦੀ ਭਰਾਂਗੇ।
ਆਹ ਤੇਰੀ ਵਾਲੇ ਫਾਈਲ ਜੀ ਬਣਾਈ ਤਾਂ ਉੱਤੇ ਕੰਮ ਦੇਗੀ, ਪਰ ਕੰਮ ਤਾਂ ਕੀ ਦੇਗੀ, ਜਾਣਾ ਤਾਂ ਇਕੱਠਿਆਂ ਨੂੰ ਪਊ ਯਾਰ। ਘੱਟ ਬਹੁਤ ਆ ਮਿੱਤਰੋ ਅੱਜ ਵੀ। ਅੱਜ ਵੀਹ ਤਰੀਕ ਹੈ। ਇਹ ਆਪਣੀ ਵੀਡੀਓ ਕਰਕੇ ਪੰਜ ਮਰੀਜ਼ ਹੋਰ ਤਿਆਰ ਹੋ ਗਏ ਹੈਗੇ।
ਮਾੜੇ ਮਾੜੇ ਨੇ ਢਾਈ ਵੱਜ ਗਏ ਸੀ ਮਿੱਤਰੋ, ਟਾਈਮ ਬਹੁਤ ਲੱਗ ਗਿਆ ਸੀ।
ਸਵਾ ਤਿੰਨ ਵੱਜ ਗਏ ਮਿੱਤਰੋ, ਟੈਸਟ ਸਾਰੇ ਹੁੰਦਿਆਂ ਨੂੰ ਟਾਈਮ ਲੱਗ ਗਿਆ। ਪਾਪੜ ਦੇ ਵੀ ਹੋ ਗਏ, ਕੱਲ ਨੂੰ ਆਉਣਗੇ ਟੈਸਟ, ਚਾਚੀ ਵਰਗਿਆਂ ਦੇ ਹੋ ਗਏ। ਇਕੱਠ ਬਹੁਤ ਹੁੰਦਾ ਵੀਰੇ, ਜਿਹੜੀ ਗੱਲ ਆ। ਡਾਕਟਰ ਸਾਹਿਬ ਵੀ ਬਾਹਰੋਂ ਬਾਹਰੋਂ ਆਉਂਦੇ ਨੇ। ਠੀਕ ਆ, ਆਏ ਆ ਕਹਾਣੀ। ਉਧਰ ਜਿਵੇਂ ਤੁਹਾਨੂੰ ਉੱਦੇ ਦੱਸਿਆ, ਪ੍ਰੋਗਰਾਮ ਓਕੇ ਰਿਪੋਰਟ ਹੀ ਹੁੰਦਾ। ਸਾਢੇ ਤਿੰਨ ਵੱਜ ਗਏ ਸੀ ਮਿੱਤਰੋ, ਸਾਰੇ ਬਾਗੇ ਮੋਟਰ ਮੋਟਰਸਾਈਕਲ ਜਿਹੜੇ ਖੜੇ ਸੀ ਤੜਕੇ ਜਦੋਂ ਆਏ ਆ।
ਹੁਣ ਆਹ ਫਾਈਲਾਂ ਸਾਂਭ ਕੇ ਰੱਖਿਓ।
ਸਾਰੇ ਦੇਖੋ ਥੋੜੇ ਜਿਹੇ ਰਹਿ ਗਏ।
ਉਹ ਟੈਸਟਾਂ ਦੇ ਫਾਈਲ ਨੰਬਰ ਸਹੀ ਕਰਾਤਾ ਜੀ?
ਬਾਕੀ ਪਾਪੜ ਕਹਿੰਦਾ ਟੈਸਟਾਂ ਦੇ ਨੰਬਰ ਨੰਬਰ ਠੀਕ ਸਾਰਿਆਂ ਦੇ ਹੋ ਗਏ ਟੈਸਟ, ਐਨਕਾਂ ਊਣਕਾਂ ਲੱਗ ਗਈਆਂ ਸਾਰਿਆਂ ਦੇ। ਬਸ ਆਏ ਸੀ ਕੰਮ। ਕਿਵੇਂ ਰਿਹਾ ਪਾਪੜ ਜੀ ਪ੍ਰੋਗਰਾਮ?
ਵਧੀਆ।
ਫਿਰ ਆ ਗਏ ਸੀ ਘਰ ਮਿੱਤਰੋ, ਤਾਰਿਆ ਚਾਚੇ ਉਹਨਾਂ ਨੂੰ ਤਖਤਪੋਸ਼ ਕੋਲੇ ਤੇ ਜਪਸੀ ਲਾ ਦੀ ਆਪਾਂ ਆਪਣੇ ਬਰਾਂਡੇ 'ਚ।
ਕੋਈ ਮਿੱਤਰੋ, ਅੱਜ ਤਾਂ ਫਿਰ ਆਪਣਾ ਸਾਰਾ ਦਿਨ ਟਰਾਈਡੈਂਟ 'ਚ ਹੀ ਲੰਘ ਗਿਆ। ਉੱਥੇ ਹੀ ਵੱਜ ਗਏ ਸੀ ਚਾਰ, ਫਿਰ ਆ ਕੇ ਅੱਲਾ ਦੀ ਧੂਈ ਵੀ। ਡਾਕਟਰ ਸਾਹਿਬ ਆਏ ਹੋਏ ਨੇ। ਅਮਰੂਦ ਹੈਗੇ ਨੇ ਮਿੱਤਰੋ ਬਹੁਤ, ਤੋਤੇ ਵੀ ਬਹੁਤ ਨੇ। ਇੱਥੇ ਕਰਦੇ ਆਪਾਂ ਐਂਡ ਆਪਣੇ ਬਲੌਗ ਦਾ। ਹੁਣ ਇੱਥੇ ਬਹਿ ਕੇ ਪਾਉਣੇ ਆ ਕੱਲ ਵਾਲਾ ਬਲੌਗ। ਆ ਪਾਵਾਂਗੇ ਕੱਲ ਨੂੰ, ਕੱਲ ਵਾਲਾ ਪਾਵਾਂਗੇ ਅੱਜ। ਇੱਥੇ ਬਹਿ ਕੇ ਪਾਉਣੇ ਹੁੰਦੇ ਮਿੱਤਰੋ। ਇਹ ਆ ਕਹਾਣੀ। ਰੰਗ ਦਾ ਕੰਮ ਵੀ ਚੱਲਦਾ ਲੱਕੀ ਕੇ, ਗੱਗੂ ਕੇ ਵੀ। ਚੱਕੋ ਬਈ, ਆਇਆ ਕਹਾਣੀ। ਅੱਜ ਛੋਟਾ ਬਣਿਆ ਥੋੜਾ ਜਿਹਾ, ਉੱਥੇ ਬਾਹਲਾ ਬਣਾਇਆ ਨਹੀਂ ਨਾ ਫਿਰ ਤਾਂ ਕਰਕੇ।